ਘੰਟੇ ਦਾ ਮੌਸਮ, ਅੱਜ ਰਾਤ ਦਾ ਮੌਸਮ ਅਪਡੇਟ ਜਾਣੋ ਆਪਣੇ ਜ਼ਿਲ੍ਹੇ ਦਾ ਹਾਲ, ਕਿਹੜੇ ਕਿਹੜੇ ਜ਼ਿਲ੍ਹੇ ਵਿੱਚ ਪਵੇਗਾ ਮੀਂਹ। ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ। ਪਹਿਲਾਂ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਚਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ। ਅੱਜ ਗੱਲ ਕਰਦੇ ਹਾਂ ਚੌਦਾਂ ਜੁਲਾਈ ਮੌਸਮ ਰਾਤ ਵੇਲੇ ਕਿਸ ਤਰ੍ਹਾਂ ਰਹੇਗਾ। ਜੇਕਰ ਤੁਹਾਡੇ ਇਲਾਕੇ ਦਾ ਮੌਸਮ ਨਹੀਂ ਦੱਸਿਆ ਜਾਂਦਾ, ਕਮੈਂਟ ਬਾਕਸ ਵਿੱਚ ਲਿਖੋ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਹੈ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਤਾਂ ਜੋ ਤੁਹਾਨੂੰ ਪੂਰੀ ਜਾਣਕਾਰੀ ਮਿਲ ਸਕੇ। ਆਉਣ ਵਾਲੇ ਅੱਗੇ ਅਠਤਾਲੀ ਘੰਟਿਆਂ ਦਾ ਮੌਸਮ ਕਿਸ ਤਰ੍ਹਾਂ ਰਹਿ ਸਕਦਾ ਹੈ ਅਤੇ ਅੱਜ ਰਾਤ ਦਾ ਮੌਸਮ ਕਿਸ ਤਰ੍ਹਾਂ ਰਹੇਗਾ ਪੰਜਾਬ ਦੇ ਵਿੱਚ, ਗੱਲ ਕਰ ਲੈਂਦੇ ਹਾਂ ਅੱਜ ਦਾ ਮੌਸਮ ਕਿਸ ਤਰ੍ਹਾਂ ਹੈ। ਸਭ ਤੋਂ ਪਹਿਲਾਂ ਜੇਕਰ ਹੁਣ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ 'ਤੇ ਨਜ਼ਰ ਮਾਰੀਏ, ਜੋ ਕਿ ਸਕਰੀਨ ਉੱਤੇ ਪੰਜਾਬ ਦੀ ਗੱਲ ਕਰੀਏ ਤਾਂ ਸਕਰੀਨ 'ਤੇ ਦੇਖ ਰਹੇ ਹੋ, ਇਸ ਵੇਲੇ ਦੇ ਮੌਸਮ ਬਿਲਕੁਲ ਸਾਫ਼ ਬਣਿਆ ਹੋਇਆ ਅਤੇ ਮੌਸਮ ਮੌਨਸੂਨ ਕਮਜ਼ੋਰ ਹੋ ਚੁੱਕਿਆ ਹੈ। ਪੰਜਾਬ ਸਣੇ ਸੂਬੇ ਦੇ ਹਰਿਆਣੇ ਅਤੇ ਰਾਜਸਥਾਨ ਵਿੱਚ ਹਲਕੀ, ਰਾਜਸਥਾਨ ਦੇ ਬਹੁਤੇ ਖੇਤਰਾਂ ਵਿੱਚ ਬੱਦਲਵਾਈ ਬਣੀ ਹੋਈ ਹੈ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਮੌਸਮ ਅੱਜ ਸਵੇਰ ਤੋਂ ਹੀ ਸਾਫ਼ ਬਣਿਆ ਹੋਇਆ ਹੈ ਅਤੇ ਕੋਈ ਵੀ ਸਿਸਟਮ ਨਹੀਂ ਬਣਦਾ ਨਜ਼ਰ ਆ ਰਿਹਾ। ਅੱਗੇ ਅਠਤਾਲੀ ਘੰਟਿਆਂ ਵਿੱਚ ਜੇ ਕੋ ਕੋਈ ਸਿਸਟਮ ਬਣਦਾ ਨਹੀਂ ਆ ਰਿਹਾ। ਆਉਣ ਵਾਲੇ ਜੇਕਰ ਬਹੱਤਰ ਘੰਟਿਆਂ ਦੀ ਗੱਲ ਕਰੀਏ ਤਾਂ, ਅਠਤਾਲੀ ਘੰਟੇ ਦੀ ਗੱਲ ਕਰੀਏ ਤਾਂ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਦੇਖਣ ਨੂੰ ਮਿਲੇਗੀ। ਇੱਕ ਹਲਕਾ ਸਿਸਟਮ ਜੋ ਮੁੜ ਦੱਸਿਆ ਜਾ ਰਿਹਾ ਹੈ ਕਿ ਸਤਾਰਾਂ ਅਠਾਰਾਂ ਤਰੀਕ ਨੂੰ ਆਵੇਗਾ। ਗੱਲ ਕਰੀਏ ਤਾਂ ਮੌਸਮ ਬਿਲਕੁਲ ਸਾਫ਼ ਰਹੇਗਾ ਅਤੇ ਹੁਮਸ ਵਾਲਾ ਮਾਹੌਲ ਜਿਹੜਾ ਹੋਰ ਬਣੇਗਾ ਅਤੇ ਗਰਮੀ ਹੋਰ ਵਧੇਗੀ। ਗਰਮੀ ਆਉਣ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਵਧੇਗੀ। ਜੇਕਰ ਗੱਲ ਕਰ ਲਈਏ ਅੰਕੜਿਆਂ 'ਤੇ, ਸਕਰੀਨ ਉੱਤੇ ਦੇਖ ਰਹੇ ਹੋ, ਇਹ ਜਾਣਕਾਰੀ ਮੌਸਮ ਵਿਭਾਗ I M D Chandigarh ਵੱਲੋਂ ਦਿੱਤੀ ਗਈ ਹੈ ਕੀਤੀ ਹੈ। ਆਉਣ ਵਾਲੇ ਦਿਨਾਂ ਵਿੱਚ ਜੋ ਅਨੁਮਾਨ ਮੌਸਮ ਦੇ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਪੰਦਰਾਂ ਤਰੀਕ ਦੀ ਗੱਲ ਕਰੀਏ ਤਾਂ ਆਉਣ ਵਾਲੇ ਦਿਨਾਂ ਵਿੱਚ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ, ਸਤਾਰਾਂ ਅਤੇ ਅਠਾਰਾਂ ਤਰੀਕ ਨੂੰ ਜੋ ਦੋ ਦਿਨ ਹੋਣਗੇ, ਪੰਜਾਬ ਵਿੱਚ ਹਲਕੇ ਲੈਵਲ ਦਾ ਸਿਸਟਮ ਦਸਤਕ ਦੇਗਾ। ਮਾਝੇ ਦੇ ਤਿੰਨ ਚਾਰ ਜ਼ਿਲ੍ਹਿਆਂ ਵਿੱਚ ਉਮੀਦ ਹੈ ਕਿ ਇਸ ਦਰਮਿਆਨੇ ਦੇ ਸਿਸਟਮ ਦੇ ਵਿੱਚ ਕੁਛ ਨਾ ਕੁਛ ਬਾਰਿਸ਼ ਹੋ ਸਕਦੀ ਹੈ ਅਤੇ ਦਰਜ ਕੀਤੀ ਜਾ ਸਕਦੀ ਹੈ, ਪਰ ਅਨੁਮਾਨ ਦੇ ਮੁਤਾਬਿਕ ਹਲਕੇ ਅਤੇ ਦਰਮਿਆਨੇ ਲੈਵਲ ਦੇ ਹੀ ਮੀਂਹ ਦਰਜ ਹੋਣਗੇ। ਜੋ ਕਰ ਲਈਏ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ ਸਾਹਿਬ ਔਰ ਤਰਨਤਾਰਨ ਦੇ ਜ਼ਿਲ੍ਹੇ, ਕਪੂਰਥਲੇ ਦੇ ਕੁਝ ਦੱਖਣੀ ਪੱਛਮੀ ਖੇਤਰਾਂ ਦੇ ਵਿੱਚ, ਉੱਤਰ ਪੂਰਬੀ ਖੇਤਰਾਂ ਦੇ ਵਿੱਚ ਉਮੀਦ ਹੈ ਕਿ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹਲਕੇ ਤੋਂ ਲੈ ਕੇ ਦਰਮਿਆਨੇ ਬਾਰਿਸ਼ ਦਰਜ ਕੀਤੀ ਜਾ ਸਕਦੀ ਹੈ ਅਤੇ ਪੰਜਾਬ ਦੇ ਮਾਲਵੇ ਦੇ ਪੂਰਬੀ ਤੱਕ ਬਣਦੀ ਜਿਹੜੀ ਨਜ਼ਰ ਆਵੇਗੀ। ਵੀਹ ਤਰੀਕ ਤੱਕ ਮੋਟੇ ਤੌਰ 'ਤੇ ਜੇਕਰ ਗੱਲ ਕਰੀਏ, ਵੀਹ ਤਰੀਕ ਤੱਕ ਮੀਂਹ ਪੈਣ ਦੇ ਅਸਾਰ ਵੀਹ ਤੋਂ ਪੱਚੀ ਪਰਸੈਂਟ ਬਣੇ ਹੋਏ ਹਨ ਅਤੇ ਦਸ ਤੋਂ ਪੰਦਰਾਂ ਦਿਨ ਹੋਰ ਤਗੜੇ ਲੈਵਲ ਦਾ ਕੋਈ ਪੱਛਮੀ ਸਿਸਟਮ ਨਹੀਂ ਆਉਂਦਾ ਹੋਇਆ ਨਜ਼ਰ ਆ ਰਿਹਾ। ਮੌਸਮ ਟੁੱਟਵੇਂ ਤੌਰ 'ਤੇ ਬਦਲੇ ਬੱਦਲ ਵਾਲਾ ਬਣਿਆ ਰਹੇਗਾ, ਕਿਤੇ ਕਿਤੇ ਹਲਕੇ ਫੁਲਕੇ ਅਤੇ ਟੁੱਟਵੇਂ ਰੂਪ ਵਿੱਚ ਬਾਰਿਸ਼ ਬਣਦੇ ਰਹੇਗੀ ਅਤੇ ਪੱਚੀ ਤਰੀਕ ਤੱਕ ਜਿਹੜੇ ਸਿਸਟਮ ਕੋਈ ਕਿਸੇ ਵੀ ਵੱਡੇ ਸਿਸਟਮ ਆਉਣ ਦੀ ਕੋਈ ਉਮੀਦ ਨਹੀਂ ਹੈ। ਇਸੇ ਤਰ੍ਹਾਂ ਜੋ ਜਿਹੜਾ ਸਿਸਟਮ ਚੱਲਦਾ ਰਹੇਗਾ, ਹਲਕੇ ਫੁਲਕੇ ਛਿੱਟੇ ਛਰਾਟੇ ਮਿਸ ਮੀਂਹ ਦੇ ਆਉਂਦੇ। ਦੇਖੀਏ ਤਾਂ ਜ਼ਿਲ੍ਹੇਵਾਰ ਅੰਕੜੇ ਸਾਂਝੇ ਕਰ ਦਿੰਦੇ ਹਾਂ ਅਤੇ ਸਤਾਰਾਂ ਤਰੀਕ ਨੂੰ ਜਿਵੇਂ ਕਿ ਤੁਹਾਨੂੰ ਦੱਸਿਆ ਹੈ ਕਿ ਸਿਸਟਮ ਜਾਪ ਰਿਹਾ ਹੈ, ਸਤਾਰਾਂ ਤਰੀਕ ਨੂੰ ਜਿਹੜੇ ਜ਼ਿਲ੍ਹੇ ਪ੍ਰਭਾਵਿਤ ਹੋ ਸਕਦੇ ਹਨ, ਜ਼ਿਲ੍ਹੇ ਤੁਹਾਨੂੰ ਦੱਸੇ ਜਾ ਰਹੇ ਹਨ ਗੁਰਦਾਸਪੁਰ ਹੋ ਗਿਆ, ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ ਹੋ ਗਿਆ, ਕਪੂਰਥਲਾ, ਜਲੰਧਰ ਦੇ ਕੁਛ ਉੱਤਰ ਪੂਰਬੀ ਖੇਤਰ, ਹੁਸ਼ਿਆਰਪੁਰ ਅਤੇ ਨਵਾਂਸ਼ਹਿਰ ਦੇ ਕੁਛ ਉੱਤਰ ਪੂਰਬੀ ਖੇਤਰ ਵੀ ਦੇਖਣ ਨੂੰ ਮਿਲਣਗੇ। ਬਾਕੀ ਬੱਦਲਵਾਈ ਪੰਜਾਬ ਦੇ ਤੁਹਾਨੂੰ ਜ਼ਿਆਦਾਤਰ ਖੇਤਰਾਂ ਵਿੱਚ ਬਣਦੀ ਹੋਈ ਹਲਕੇ ਤੋਂ ਦਰਮਿਆਨੀ ਤੌਰ 'ਤੇ ਬੱਦਲਵਾਈ ਬਣਦੀ ਹੋਈ ਦਰਜ ਕੀਤੀ ਜਾਵੇਗੀ ਅਤੇ ਵੱਡੇ ਲੈਵਲ ਦਾ ਕੋਈ ਵੀ ਸਿਸਟਮ ਦੀ ਆਉਣ ਦੀ ਉਮੀਦ ਨਹੀਂ ਹੈ। ਗਰਮੀ ਦਾ ਦੌਰ ਜਿਹੜਾ ਮੁੜ ਤੋਂ ਸ਼ੁਰੂ ਹੈ, ਟੈਂਪਰੇਚਰ ਅਪ ਜਾਵੇਗਾ, ਜਿਹੜਾ ਸਿਸਟਮ ਆਵੇਗਾ ਥੋੜ੍ਹਾ ਬਹੁਤਾ ਟੈਂਪਰੇਚਰ ਵਿੱਚ ਗਿਰਾਵਟ ਕਰੇਗਾ। ਇਹ ਸੀਗੀ ਅੱਜ ਦੀ ਜਾਣਕਾਰੀ। ਮਿਲਦੇ ਹਾਂ ਕੱਲ੍ਹ ਦੀ ਵੀਡੀਓ ਵਿੱਚ ਜ਼ਿਲ੍ਹੇਵਾਰ ਜਾਣਕਾਰੀ ਦੇ ਨਾਲ। ਧੰਨਵਾਦ ਜੀ।